ਮੈਂ ਕਮਲ ਅਰੋੜਾ ਆਪਣੇ ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਕਰਦਾ। ਤੁਸੀਂ ਦੇਖ ਰਹੇ ਹੋ Ahmedgarh News। ਅੱਜ ਖੜੇ ਹੈਗੇ Ahmedgarh ਦੇ ਵਿੱਚ, ਪਾਰਕ ਦੇ ਵਿੱਚ ਖੜੇ ਆ। ਇੱਕ ਸਾਨੂੰ ਭਰਾ ਮਿਲਿਆ, ਇਸ ਦੇ ਨਾਲ ਵੀ ਇੱਕ ਸਾਈਬਰ ਠੱਗੀ ਦਾ ਜਿਹੜਾ ਮਾਮਲਾ ਉਹ ਸਾਹਮਣੇ ਆਇਆ ਹੈਗਾ। Ahmedgarh ਸ਼ਹਿਰ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਜਿਹੜੇ ਠੱਗ ਨੇ ਉਹਨਾਂ ਵੱਲੋਂ ਵੱਖ-ਵੱਖ ਤਰੀਕਿਆਂ ਦੇ ਨਾਲ ਠੱਗਿਆ ਜਾ ਰਿਹਾ। ਪਹਿਲਾਂ ਤੁਸੀਂ ਜੋ ਵੀਡੀਓ ਦੇਖੀ ਉਸ ਦੇ ਵਿੱਚ ਇੱਕ ਪੇਚਕਸ ਵਾਲਾ, ਲਾਲ ਟੋਪੀ ਵਾਲਾ, ਜਿਸ ਨੇ ਕਾਫੀ ਖੌਫ ਜਿਹੜਾ Ahmedgarh ਦੇ ਵਿੱਚ ਮਚਾਇਆ ਹੋਇਆ, ਤੇ ਹੋਰ ਵੀ ਜਿਹੜੀਆਂ ਚੋਰੀਆਂ ਆਪਾਂ ਨੂੰ ਦੇਖਣ ਨੂੰ ਮਿਲੀਆਂ ਨੇ। ਤਾਂ ਅੱਜ ਜਿਹੜਾ ਇੱਕ ਹੋਰ ਮਾਮਲਾ ਸਾਹਮਣੇ ਆ ਰਿਹਾ, ਉਹ ਮਾਮਲਾ ਸਾਈਬਰ ਠੱਗੀ ਦਾ ਹੈਗਾ। ਇਹ ਇੱਕ ਮਿਨੀ ਛਪਾਰ ਦਾ ਰਹਿਣ ਵਾਲਾ ਅਮਿਤ ਕੁਮਾਰ ਇਹਦਾ ਨਾਂ ਹੈਗਾ, ਤੇ ਇਸ ਦੇ ਨਾਲ ਜਿਹੜੀ ਇੱਕ ਸਾਈਬਰ ਠੱਗੀ ਹੋਈ ਆ, ਲਗਭਗ ਲੱਖ ਰੁਪਏ ਦੀ ਜਿਹੜੀ ਇਹਦੇ ਨਾਲ ਠੱਗੀ ਹੋ ਚੁੱਕੀ ਆ। ਕਿਵੇਂ ਠੱਗੀ ਹੋਈ ਆ, ਕਿਵੇਂ ਇਹਦੇ ਪੈਸੇ ਬੈਂਕ ਦੇ ਵਿੱਚੋਂ ਨਿਕਲੇ ਨੇ, ਇਹਨੇ ਭਾਵੇਂ ਰਿਪੋਰਟਾਂ ਅਜੇ ਕੀਤੀਆਂ ਹੋਈਆਂ ਨੇ, ਅਜੇ ਕਾਰਵਾਈ ਦਾ ਇੰਤਜ਼ਾਰ ਕਰ ਰਿਹਾ ਵੀ ਪੁਲਿਸ ਵੱਲੋਂ ਕੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਆ। ਜਗਰਾਉਂ ਪੁਲਿਸ ਜਿਹੜੀ ਹੈਗੀ ਆ ਸਾਈਬਰ ਦੀ, ਉਹਨਾਂ ਨੂੰ ਇਹਨੇ ਜਿਹੜੀਆਂ ਆਪਣੀ ਇਨਫੋਰਮੇਸ਼ਨ ਦਿੱਤੀ ਆ, ਲਿਖ ਕੇ ਰਿਪੋਰਟ ਦਿੱਤੀ ਹੈਗੀ ਆ। ਸਾਰੀ ਗੱਲਬਾਤ ਕਰਦੇ ਆ ਕਿਸ ਤਰ੍ਹਾਂ ਘਟਨਾ ਵਾਪਰੀ, ਕੀ ਹੋਇਆ। ਅਮਿਤ ਜੀ, ਆਪਾਂ ਜਾਣਨਾ ਚਾਹੁੰਦੇ ਆ ਵੀ ਕੀ ਹੋਇਆ ਤੁਹਾਡੇ ਨਾਲ, ਠੱਗੀ ਕਿਸ ਤਰ੍ਹਾਂ ਹੋਈ ਆ?
ਹਾਂਜੀ ਸਰ। ਸਰ, ਜਦੋਂ ਮੈਂ ਇੱਕ ਆਪਦੇ ਭਈਏ ਨੂੰ ਨਾ ਪੈਸੇ ਪਾਉਣ ਲੱਗਿਆ ਸੀ ਤੇ ਮੈਂ ਠੇਕੇਦਾਰ ਹਾਂ ਜੀ ਦਾਣਾ ਮੰਡੀ 'ਚ, ਤੇ ਮੇਰੇ ਭਈਏ ਦਾ ਫੋਨ ਆਇਆ, ਕਹਿੰਦਾ ਅਮਿਤ ਮੇਰੇ ਘਰੇ ਪ੍ਰੋਬਲਮ ਹੈ, ਮੈਨੂੰ 2000 ਰੁਪਏ ਪਾ ਦਿਓ।
ਜੀ ਜੀ, ਠੀਕ ਹੈ।
ਠੀਕ ਆ, ਮੈਂ ਕਿਹਾ ਬ੍ਰਦਰ ਮੈਨੂੰ ਨੰਬਰ ਭੇਜ ਦੇ WhatsApp ਕਿਸੇ ਦਾ ਵੀ, ਖਾਤਾ ਨੰਬਰ ਮੈਂ ਪਾ ਦਿੰਦਾ।
ਹੂੰ ਹੂੰ ਹੂੰ
ਤੇ ਸਰ ਉਹਨੇ ਮੈਨੂੰ ਭੇਜਤਾ ਤੇ ਮੈਂ ਉਹਨੂੰ 2000 ਰੁਪਏ ਪਾਉਣ ਲੱਗਿਆ, ਅਨਫੀਲਡ ਵੱਜਣ ਲੱਗਿਆ ਤੇ ਉਹਦੇ ਨਾਲ ਮੇਰਾ ਇੱਕ ਫਰੈਂਡ ਬੈਠਾ ਸੀ।
ਹਾਂ,
ਉਹਦੇ ਬਾਅਦ ਮੈਨੂੰ OTP 250-300 OTP ਲਗਾਤਾਰ ਆਏ ਸਰ, ਲਗਾਤਾਰ ਹੀ, ਸਾਹ ਵੀ ਨਹੀਂ ਲਿੱਤਾ, ਲਗਾਤਾਰ ਹੀ ਸਰ OTP ਆਈ ਗਿਆ, ਆਈ ਗਿਆ, ਆਈ ਗਿਆ।
ਅੱਛਾ, ਆਈ ਗਏ ਆਈ ਗਏ, ਹਾਂ।
ਤੇ ਮੇਰਾ ਫਰੈਂਡ ਕਹਿੰਦਾ ਅਮਿਤ ਵੀ ਤੇਰੇ ਨਾਲ ਫਰੋਡ ਹੋ ਰਿਹਾ, ਤੂੰ ਫੋਨ ਸੁੱਚ ਆਫ ਕਰਕੇ ਰੱਖ ਦੇ।
ਹੂੰ
ਤੇ ਸਰ ਮੈਂ ਫੋਨ ਆਪਦਾ ਸੁੱਚ ਆਫ ਕਰਕੇ ਜਦੋਂ ਰੱਖਿਆ ਜੀ, ਉਸ ਤੋਂ ਬਾਅਦ ਸ਼ਾਮੀ ਅਸੀਂ ਗਏ ਸੀ ਬਾਹਰ ਮੁੱਲਾਪੁਰ ਸ਼ਹਿਰ, ਆਪਦੇ ਸ਼ਹਿਰ Ahmedgarh ਸ਼ਹਿਰ ਨਹੀਂ ਸੀ ਜੀ, ਮੁੱਲਾਪੁਰ ਸ਼ਹਿਰ ਸੀ।
ਹੂੰ ਹੂੰ ਠੀਕ ਹੈ।
ਤੇ ਅਸੀਂ ਜਦੋਂ ਸ਼ਾਮੀ ਆਏ, ਸ਼ਾਮੀ ਆ ਕੇ ਮੈਂ ਫਿਰ ਵੀ ਫੋਨ ਆਪਦਾ ਛੇੜਿਆ ਨਹੀਂ ਡਰਦੇ ਮਾਰੇ ਨੇ ਵੀ ਮੈਂ ਕੱਲ ਬੈਂਕ ਜਾਊਂਗਾ, ਬੈਂਕ ਤੋਂ ਪਤਾ ਕਰੂੰਗਾ ਵੀ ਕੀ ਗੱਲਬਾਤ ਹੈ, ਮੇਰੇ ਨਾਲ ਇੱਦਾਂ ਹੋ ਰਿਹਾ, OTP ਨਹੀਂ ਆ ਰਹੇ ਮੈਨੂੰ।
ਹੂੰ ਹੂੰ ਹੂੰ
ਤੇ ਮੈਂ ਸਵੇਰੇ ਬੈਲੈਂਸ ਚੈੱਕ ਕਰਿਆ ਸਰ, ਚਾਰ ਐਂਟਰੀਆਂ ਮੇਰੀ ਕੱਟੀਆਂ ਸੀ ਜੀ।
ਅੱਛਾ,
ਹਾਂਜੀ, ਇੱਕ ਐਂਟਰੀ ਕੱਟੀ ਸੀ 52,700,
ਹੂੰ
ਨਹੀਂ ਨਹੀਂ ਨਹੀਂ, ਪਹਿਲਾਂ 16,017,
ਪਹਿਲਾਂ 16,017 ਰੁਪਏ ਦੀ,
ਹਾਂਜੀ 16,017 ਰੁਪਏ,
ਫੇਰ ਦੂਜੀ ਐਂਟਰੀ ਸੀਗੀ 52,017, 52,517, ਤੀਜੀ ਐਂਟਰੀ ਸੀਗੀ 24,017 ਤੇ
ਹਾਂ, ਹੂੰ
ਇੱਕ 5900 ਦੀ ਸੀ,
ਚੌਥੀ ਐਂਟਰੀ, ਤੀਜੀ ਐਂਟਰੀ ਸੀ 24,000 ਦੀ ਤੇ ਚੌਥੀ
ਹੂੰ
ਚੌਥੀ ਐਂਟਰੀ ਸੀ 5900 ਕੁਛ ਰੁਪਏ ਦੀ।
ਐਂਟਰੀ ਸੀਗੀ 5907 ਰੁਪਏ।
ਠੀਕ ਹੈ। ਯਾਨੀ ਕੁੱਲ ਮਿਲਾ ਕੇ ਇਹ ਕਿੰਨੇ ਪੈਸੇ ਬਣ ਗਏ?
ਇਹ 98,900 ਰੁਪਏ ਬਣਦਾ ਸਰ।
ਅੱਛਾ, ਠੀਕ ਹੈ।
98,958 ਰੁਪਏ ਬਣਦੇ ਆ ਜੀ।
ਜਦੋਂ ਤੁਹਾਨੂੰ ਫਿਰ ਆ ਕੇ ਪਤਾ ਲੱਗਿਆ, ਉੱਥੇ ਹੀ ਪਤਾ ਲੱਗ ਗਿਆ ਵੀ ਪੈਸੇ ਕੱਟ ਗਏ ਜਾਂਦੇ ਜਾਂਦੇ?
ਨਹੀਂ ਸਰ, ਅਸੀਂ ਸਵੇਰੇ ਸਵੇਰੇ ਸਰ ਅਸੀਂ ਜਦੋਂ ਬੈਲੈਂਸ ਚੈੱਕ ਕੀਤਾ, ਉਦੋਂ ਅਸੀਂ ਡਰਦੇ ਮਾਰੇ
ਅੱਛਾ,
ਸਟੇਟਮੈਂਟ ਕਢਾਈ ਜੀ।
ਬੈਲੈਂਸ ਚੈੱਕ ਨਹੀਂ ਕੀਤਾ ਜੀ ਵੀ ਸਾਡਾ ਫੋਨ ਨਾ ਕੋਈ ਹੈਂਗ ਕਰ ਲਵੇ ਨਾ, ਵੀ ਸਾਡਾ ਕੋਈ, ਹਾਂਜੀ ਉਹਨੇ ਨਹੀਂ ਕੀਤਾ ਸਰ ਫੋਨ ਅਸੀਂ।
ਠੀਕ ਹੈ। ਹਾਂ, ਉਹਨੇ ਨਹੀਂ ਕੀਤਾ ਫੋਨ। ਹਾਂ,
ਤੇ ਅਸੀਂ ਸਰ ਜਦੋਂ ਮੈਂ ਸਵੇਰੇ ਦੁਕਾਨ ਤੇ ਆਇਆ, ਦਾਣਾ ਮੰਡੀ ਆੜ੍ਹਤੀ ਦੁਕਾਨ ਤੇ ਆਇਆ ਜੀ, ਮੈਂ ਉਦੋਂ ਬੈਲੈਂਸ ਚੈੱਕ ਕੀਤਾ ਤਾਂ ਜੀ ਇਹ ਵਾਰਦਾਤ ਮੇਰੇ ਨਾਲ ਹੋ ਚੁੱਕੀ ਸੀ।
ਹੂੰ ਹੂੰ ਅੱਛਾ,
ਹਾਂਜੀ, ਤੇ ਸਰ ਉਹ ਤੋਂ ਬਾਅਦ ਅਸੀਂ ਬੈਂਕ ਗਏ ਮੈਨੇਜਰ ਕੋਲੇ, ਸਟੇਟਮੈਂਟਾਂ ਕਢਾਈਆਂ, ਉਹਨਾਂ ਦੀ ਮੋਹਰਾਂ ਮੋਹਰਾਂ ਲਾਈਆਂ, ਜੋ ਵੀ ਚਲੋ ਆਪਦੀ ਕਾਰਵਾਈ ਕਰ ਦਿੰਦੇ ਬੈਂਕ ਵਾਲੇ, ਉਹਨਾਂ ਵੱਲ ਵੀ ਰਿਪੋਰਟ ਦਿੱਤੀ ਗਈ ਸੀ।
ਹੂੰ ਹੂੰ ਹੂੰ
ਤੇ ਅਸੀਂ ਸਰਾਇਮ ਕ੍ਰਾਈਮ ਚ ਤੇ ਆਪਣੇ ਜਗਰਾਉਂ ਜੀ ਉੱਥੇ ਵੀ ਅਸੀਂ ਰਿਪੋਰਟ ਦੇ ਆਏ ਸੀ। ਤੇ ਬੈਂਕ ਵਾਲੇ ਤੇ ਪੁੱਛਿਆ ਵੀ ਹੋਇਆ ਕਿ ਸਾਡੇ ਨਾਲ, ਅਸੀਂ ਤਾਂ ਕੁਛ ਕੀਤਾ ਨਹੀਂ।
ਠੀਕ ਹੈ। ਹੂੰ
ਬਈ ਜੇ ਅਸੀਂ ਕੀਤਾ ਹੋਵੇ ਤਾਂ ਸਾਨੂੰ ਪ੍ਰੂਫ ਤੋਂ ਹੀ ਸਾਡੇ ਫੋਨ 'ਚੋਂ ਜਾਂ ਕੋਈ ਸਾਡਾ OTP ਗਿਆ ਹੋਵੇ ਜਾਂ ਅਸੀਂ ਕੋਈ ਲਿੰਕ ਭੇਜਿਆ ਹੋਵੇ ਤਾਂ ਫੋਨ 'ਚੋਂ ਹੀ ਜਾਊਗਾ ਸਰ। ਫੋਨ 'ਚੋਂ ਸਾਨੂੰ ਕੱਢ ਕੇ ਦਿਓ ਵੀ ਮੈਂ ਆਪਦੀ ਗਲਤੀ ਮੰਨਣ ਨੂੰ ਤਿਆਰ ਆ ਵੀ ਮੇਰੀ ਗਲਤੀ ਆ। ਜਦੋਂ ਮੇਰੇ ਫੋਨ 'ਚ ਇਦਾਂ ਕੁਝ ਹੋਇਆ ਸਰ, ਇਹਦਾ ਜ਼ਿੰਮੇਵਾਰ ਮੈਂ ਕਿਵੇਂ ਬਣਾ?
ਠੀਕ ਹੈ, ਠੀਕ ਹੈ। ਤੇ ਫਿਰ ਬੈਂਕ ਵਾਲਿਆਂ ਨੇ ਕੀ ਜਵਾਬ ਦਿੱਤਾ?
ਬੈਂਕ ਵਾਲਿਆਂ ਨੇ ਸਰ ਮੈਨੂੰ ਕੁਝ ਜਵਾਬ ਦਿੱਤਾ। ਮੇਰੀ ਬ੍ਰਾਂਚ ਹੈਗੀ ਆ ਪਰਲੇ ਪਾਸੇ ਇੱਧਰ ਸਰ, HDFC bank ਜੀ, ਛਪਾਰ ਰੋਡ ਤੇ ਜੀ।
HDFC ਛਪਾਰ ਰੋਡ ਤੇ। ਠੀਕ ਹੈ।
ਤੇ ਉਸ ਤੋਂ ਬਾਅਦ ਮੈਂ ਸ਼ੁਕਰਮਾਨ ਕਰਦਾ, ਧੰਨਵਾਦ ਕਰਦਾ ਮੈਂ ਉੱਭੇ ਅੰਕਲ ਦਾ, ਜਿਹਨੇ ਕਿ ਮੇਰਾ ਛੋਟਾ ਕੇ ਸਾਥ ਦਿੱਤਾ।
ਹੂੰ ਹਾਂ।
ਉਹ ਕਹਿੰਦਾ ਬੇਟਾ ਤੂੰ ਟੈਨਸ਼ਨ ਲੈ, ਘਬਰਾ ਨਾ, ਵੀ ਮੈਂ ਤੇਰੇ ਨਾਲ ਆ।
ਹੂੰ ਆਪਣੇ ਕਮਲਜੀਤ ਉੱਬੀ ਚੇਅਰਮੈਨ।
ਹਾਂਜੀ, ਚੇਅਰਮੈਨ ਜੀ, ਆਪਣੇ ਚੇਅਰਮੈਨ ਜੀ ਸਰ।
ਠੀਕ, ਠੀਕ ਹੈ।
ਤੇ ਉਹ ਕਹਿੰਦਾ ਬੇਟਾ ਜਾ ਤੂੰ ਮੈਨੇਜਰ ਕੋਲੇ ਵੀ ਗੱਲਬਾਤ ਕਰ ਤੇ ਨਾਲ ਕਿਵੇਂ ਕੀ ਕਰਕੇ ਹੋਇਆ।
ਹੂੰ ਹਾਂ।
ਤੇ ਉਹ ਸਰ ਨੇ ਮੈਨੂੰ ਯਕੀਨ ਦਵਾਇਆ, ਕਹਿੰਦਾ ਵੀ 18 ਤਰੀਕ ਤੱਕ ਤੇਰਾ ਟਾਈਮ ਹੈ, ਕੁਛ ਵੀ ਕੋਈ ਗੱਲ ਨਹੀਂ, ਜਿਹੜਾ ਨਾਲ ਤੇਰੇ ਨਾਲ ਬਾਤਰਾ ਵਰਤ ਗਿਆ ਠੀਕ ਹੈ, ਵੀ ਕੁਛ ਨਾ ਕੁਛ ਤੇਰਾ ਹਿੱਲਾ ਕਰਾਵਾਂਗੇ ਅਸੀਂ, 18 ਤਰੀਕ ਤੱਕ ਤੈਨੂੰ ਵੇਟ ਕਰਨੀ ਪਊਗੀ।
ਹੂੰ ਹੂੰ ਨਹੀਂ, ਹੱਲ ਕਿਵੇਂ ਕਰਾਉਣਗੇ? ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਅਕਾਊਂਟ ਕਿਹੜੇ ਅਕਾਊਂਟ 'ਚ ਪੈਸੇ ਗਏ ਨੇ?
ਕੋਈ ਕੰਪਨੀ ਹੈ ਸਰ, ਉਹ ਸਵੀਵਿੰਗ ਕੰਪਨੀ ਹੈ ਕੋਈ ਜੀ।
ਸਵਿਗੀ, ਸਵਿਗੀ,
ਸਵਿੱਗੀ, ਸਵਿੱਗੀ ਕੰਪਨੀ ਵਿੱਚ ਟ੍ਰਾਂਸਫਰ ਹੋਏ ਨੇ।
ਹਾਂਜੀ, ਸਵੀਗ ਕੰਪਨੀ ਜੀ।
ਇਹ ਪਤਾ ਲੱਗਿਆ ਵੀ ਕਿਹੜੇ ਸ਼ਹਿਰ ਦੇ ਵਿੱਚ ਹੋਏ ਨੇ ਇਹ?
ਹਾਂਜੀ,
ਜੀ ਨਹੀਂ,
ਨਹੀਂ ਸਰ, ਸਾਨੂੰ ਕੁਛ ਨਹੀਂ ਦੱਸਿਆ ਗਿਆ ਜੀ, ਇਹੀ ਦੱਸਿਆ ਸਰ।
ਉਹਨਾਂ ਨੇ ਬਸ ਇਹੀ ਦੱਸਿਆ ਕਿ ਸਵਿੱਗੀ ਕੰਪਨੀ ਆ, ਉਹਦੇ ਵਿੱਚ ਟ੍ਰਾਂਸਫਰ ਹੋਏ ਨੇ।
ਹਾਂਜੀ ਹਾਂਜੀ ਸਰ।
ਹਜੇ ਹੋਰ ਕੁਝ ਨਹੀਂ ਪਤਾ ਲੱਗਿਆ ਹੈਗਾ ਤੁਹਾਨੂੰ?
ਨਹੀਂ ਸਰ, ਕੋਈ ਕੁਛ ਨਹੀਂ ਪਤਾ ਲੱਗਿਆ।
ਤੁਸੀਂ ਜਿਹੜੀ ਜਗਰਾਉਂ ਸਾਈਬਰ ਸੈੱਲ ਦੇ ਵਿੱਚ ਰਿਪੋਰਟ ਕਰਤੀ ਹੈਗੀ ਆ, ਉਹਨਾਂ ਦਾ ਕੀ ਕਹਿਣਾ ਪੁਲਿਸ ਦਾ?
ਹਾਂਜੀ, ਉਹਨਾਂ ਨੇ ਸਾਨੂੰ 10 ਦਿਨ ਦਾ ਟਾਈਮ ਦਿੱਤਾ ਸਰ।
ਉਹਨਾਂ ਨੇ ਵੀ 10 ਦਿਨ ਦਾ
ਅੱਛਾ, ਕਿਹੜੀ ਤਰੀਕ ਤੱਕ?
ਇਹ ਦੇ ਲਓ 18 ਤਰੀਕ ਤੱਕ ਟਾਈਮ ਹੈ ਜੀ, ਕਿਉਂਕਿ 8 ਨੂੰ ਸਾਡੇ ਨਾਲ ਵਾਪਰਾ ਸੀ ਇਹ ਕੰਮ, ਤੇ 10 ਦਿਨ ਦਾ ਟਾਈਮ ਦੇ ਕੇ 18 ਤਰੀਕ ਪੈਂਦੀ ਹੈ ਜੀ ਸਰ।
ਹਾਂ, ਠੀਕ ਹੈ।
18 ਤਰੀਕ ਹੀ ਆ।
ਹੁਣ ਤੁਹਾਡਾ ਫਿਰ ਬੈਂਕ ਅਕਾਊਂਟ ਉਹ ਚੱਲ ਰਿਹਾ?
ਚੱਲ ਰਿਹਾ ਸਰ, ਅਸੀਂ ਸਾਡਾ ਬੈਲੈਂਸ ਛੱਡਿਆ ਹੋਇਆ ਸੀ 3296 ਰੁਪਏ ਪਏ ਨੇ।
ਹਾਂ।
ਅਸੀਂ ਖਾਤਾ ਬੰਦ ਨਹੀਂ ਕਰਾਇਆ ਵੀ ਸਾਡੀ ਉਮੀਦ ਆ ਵੀ
ਅੱਛਾ
ਨਹੀਂ ਜੀ ਨਹੀਂ, ਅਸੀਂ ਨਾ ਖਾਤਾ ਨਾ ਉਹ ਰਿਫਿਊਜ਼ ਕਰਾਤਾ ਸੀਗਾ ਜੀ।
ਰਸੀਦ ਤੱਕ ਕਰਾਤਾ ਜੀ।
ਅੱਛਾ, ਸੀਜ਼ ਕਰਾਤਾ,
ਹਾਂ, ਰਿਫਿਊਜ਼
ਹਾਂਜੀ
ਮਤਲਬ ਬੰਦ ਹੋ ਗਿਆ ਖਾਤਾ, ਉਹ 'ਚ
ਕਰਾਤਾ ਸੀਗਾ ਜੀ। ਜੀ
ਹਾਂਜੀ,
ਹੁਣ ਕੁਝ ਨਹੀਂ ਨਿਕਲ ਸਕਦਾ।
ਜੀ ਜੀ ਜੀ
ਜਦੋਂ ਪੈਸੇ ਇਹਨਾਂ ਦੇ ਨਿਕਲੇ ਅਕਾਊਂਟ ਦੇ ਵਿੱਚੋਂ, ਉਸ ਤੋਂ ਬਾਅਦ ਬੈਲੈਂਸ ਉਹਦੇ 'ਚ ਕਿੰਨਾ ਰਹਿ ਗਿਆ ਸੀ?
ਜੀ। ਉਹ 'ਚ ਰਹਿ ਗਿਆ ਸੀ 3600 ਰੁਪਇਆ ਰੱਖਤਾ ਸੀਗਾ ਜੀ ਅਸੀਂ।
ਨਹੀਂ ਨਹੀਂ, 3600 ਨਹੀਂ, 2 ਲੱਖ ਸਮਥਿੰਗ ਤੁਸੀਂ ਦੱਸ ਰਹੇ ਸੀ।
ਨਹੀਂ, 2,96,000 ਸੀਗਾ ਜੀ ਉਹ 'ਚ ਰੁਪਏ
2,90,000 ਰੁਪਏ ਅਸੀਂ ਲੈ ਕਢਾ ਲਏ ਸੀ ਜੀ।
ਹਾਂ, ਠੀਕ ਹੈ,
ਜਦ ਫਿਰ ਉਹ 'ਚੋਂ ਅਸੀਂ 93 2,90,000 ਰੁਪਏ ਕਢਾ, 2,93,000 ਰੁਪਏ ਕਢਾ ਲਿਆ ਸੀਗਾ ਜੀ ਜਸਟ ਹੀ।
ਕਢਾ ਲਿਆ। ਤੇ ਉਹ ਠੱਗੀ ਹੋਣ ਤੋਂ ਬਾਅਦ
ਹਾਂਜੀ,
ਜੀ ਹਾਂਜੀ ਹਾਂਜੀ ਜੀ ਹਾਂਜੀ ਜੀ ਜੀ
ਬਾਕੀ ਇੰਨੇ ਪਹਿਲਾਂ ਬੈਲੈਂਸ ਸੀਗਾ, ਉਹ ਤੋਂ ਫਿਰ ਤੁਸੀਂ ਕਢਾ ਲਿਆ ਵੀ ਇਸ ਡਰ ਦੇ ਮਾਰੇ ਕਿਤੇ ਫਿਰ ਦੁਬਾਰਾ ਨਿਕਲ ਜਾਣ ਪੈਸੇ।
ਜੀ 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 ਜੀ। ਜੇ ਜਿਹੜਾ ਉਹ ਇਨਫੈਲਡ ਹੋਈ ਹੈ ਇਹਦੀ 2000 ਪੇਮੈਂਟ, ਉਹਦੀ ਸਾਡੀ ਲਿਮਟ ਸੀਗੀ ਲੱਖ ਰੁਪਏ ਦੀ।
ਹੂੰ
ਜੇ ਲੱਖ ਰੁਪਏ ਦੀ ਲਿਮਟ ਨਾ ਹੁੰਦੀ ਸਰ, ਕੀ ਪਤਾ ਸਾਰੇ ਹੀ ਉੱਡ ਜਾਂਦੇ ਸਾਡੇ ਪੈਸੇ। ਇਹ ਹੋਇਆ ਸੀਗਾ।
ਹੂੰ
ਇਹ ਜਿਹੜੇ ਇਨਫੀਲਡ ਵੀ ਜਿਹੜੇ
ਯੂਪੀਆਈ ਜਿਹੜੀ ਲਿਮਟ ਹੁੰਦੀ ਹੈ ਸਰ, ਉਹ ਜਿਹੜੀ ਯੂਪੀਆਈ ਲਿਮਟ ਹੁੰਦੀ ਹੈ ਲੱਖ ਰੁਪਏ ਦੀ ਹੁੰਦੀ ਹੈ ਸਰ।
ਹਾਂ, ਠੀਕ।
ਨਹੀਂ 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 ਸਰ, ਜਿਹੜੀ ਇਹਦੀ ਲਿਮਟ ਸੀਗੀ
ਮੇਰੇ ਲੱਖ ਦੀ ਹੁੰਦੀ ਹੈ
ਹੂੰ
ਬੈਂਕ 'ਚ, ਜਿਹੜੀ ਲਿਮਟ ਆ ਉਹ ਸੀਗੀ ਇਹਦੀ ਲੱਖ ਰੁਪਏ ਦੀ।
ਠੀਕ ਹੈ।
ਜੇ ਲੱਖ ਰੁਪਏ ਦੀ ਲਿਮਟ ਨਾ ਹੁੰਦੀ ਤਾਂ ਉਹ 2000 ਪੈਣੇ ਸੀਗੇ ਉਹਦੇ ਖਾਤੇ 'ਚ।
ਹਾਂ, ਉਹ ਲੱਖ ਤੋਂ ਥੱਲੇ ਥੱਲੇ ਨਿਕਲ ਗਏ, ਫਿਰ ਦੂਜੇ ਦਾ ਲੱਖ ਫੇਰ ਉਹਨੇ ਕਢਾਉਣਾ ਸੀ ਜੇ ਤੁਸੀਂ ਨਾ ਕਢਾਉਂਦੇ।
ਜੀ ਜੀ, ਲੱਖ ਲੱਖ, ਹਾਂਜੀ। ਜੇ ਦੂਜੇ ਦਿਨ ਫੇਰ ਕਢਾ ਲੈਂਦੇ, ਜੇ ਅਸੀਂ ਨਾ ਕਢਾਉਂਦੇ ਤਾਂ।
ਹਾਂ ਹਾਂ ਹਾਂ। ਤੇ ਫਿਰ ਤੁਸੀਂ ਹੁਣ ਕੀ ਮੰਗ ਕਰਦੇ ਹੋ?
ਸਰ। ਮੈਂ ਮੰਗ ਐਂ ਕਰਨਾ ਚਾਹੁੰਦਾ ਵੀ ਮੇਰੇ ਨਾਲ ਇਨਸਾਫ ਹੋਣਾ ਚਾਹੀਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ ਸਰ, ਵੀ ਮੇਰੀ 'ਚ ਕੋਈ ਗਲਤੀ ਨਹੀਂ।
ਹਾਂ ਹਾਂ
ਸਰ ਇਹਨੇ ਤਾਂ ਨਾ 10-10 ਰੁਪਏ ਇਕੱਠੇ ਕਰਕੇ ਵਿਚਾਰੇ ਨੇ ਜੋੜੇ ਹੋਏ ਆ, ਠੀਕ ਆ।
ਹਾਂ।
ਡੈਡੀ ਵੀ ਨਹੀਂ ਹੈਗਾ, ਮਾਂ ਵੀ ਨਹੀਂ ਹੈਗੀ, ਕੋਈ ਨਹੀਂ ਹੈਗਾ ਅੱਗੇ ਪਿੱਛੇ, ਸਾਰੀ ਚਾਰ ਭੈਣਾਂ ਨੇ ਜੀ, ਇਕੱਲਾ ਭਰਾ ਵਾ ਜੀ ਇਹ ਕਰਨ ਵਾਲਾ, ਹੋਰ ਤਾਂ ਇਹਦੇ ਅੱਗੇ ਪਿੱਛੇ ਹੈ ਨਹੀਂ ਜੀ।
ਹੂੰ
ਇਹਨੂੰ ਤਾਂ ਇਨਸਾਫ ਮਿਲਣਾ ਹੀ ਚਾਹੀਦਾ ਸਰ।
ਤੇ ਫਿਰ ਹੁਣ ਜਦੋਂ ਤੁਸੀਂ ਪੈਸੇ ਵਗੈਰਾ ਅੱਗੇ ਨੂੰ ਟ੍ਰਾਂਸਫਰ ਕਰੋਗੇ, ਉਹ ਕਿੱਦਾਂ ਕਰੋਗੇ ਤੁਸੀਂ? ਫਿਰ ਬੈਂਕ ਅਕਾਊਂਟ, ਫਿਰ ਹੁਣ ਬੈਂਕ ਦਾ ਰੱਖਣਾ ਹੀ ਪੈਣਾ ਅਕਾਊਂਟ। ਕਿੰਨਾ ਕੁ ਹੁਣ ਡਰ ਤਾਂ ਹੀ ਗਏ ਹੋਵੋਗੇ ਬਹੁਤ ਜ਼ਿਆਦਾ।
ਡਰ ਸਰ, ਮੈਨੂੰ ਇੰਨਾ ਡਰ ਪੈ ਗਿਆ ਵੀ ਮੈਂ ਆਨਲਾਈਨ ਪੇਮੈਂਟ ਕਰਨੀ ਨਹੀਂ, ਨਾ ਮੈਂ ਕਰਨੀ ਨਾ ਮੈਂ ਕਰਾਣੀ, ਮੈਂ ਆਨਲਾਈਨ ਚਲਾਣਾ ਨਹੀਂ ਸਰ,
ਤੇ ਸਰ ਇੱਕ ਹੋਰ ਵੀ ਗੱਲ ਆ, ਜੇ ਸਰ ਆਪਣੇ ਬੈਂਕ 'ਚ ਹੀ ਪੈਸੇ ਸੇਫ ਨਹੀਂ ਹੈਗੇ ਤਾਂ ਫਿਰ ਆਪਾਂ ਸੇਫ ਕਿੱਥੇ ਹੈਗੇ ਆ?
ਸੇਫ ਨਹੀਂ ਹੈਗੇ।
ਹਾਂ, ਬਿਲਕੁਲ ਠੀਕ ਹੈ ਗੱਲ ਤੁਹਾਡੀ।
ਜੀ ਸਰ, ਜੇ ਆਪਣੀ ਬੈਂਕ ਆਪਣੀ ਸੇਫਟੀ ਨਹੀਂ ਰੱਖ ਸਕਦਾ ਤਾਂ ਆਪਣਾ ਕੋਈ ਸੇਫਟੀ ਨਹੀਂ ਰੱਖ ਸਕਦਾ। ਫਿਰ ਤਾਂ ਆਪਣਾ ਘਰੇ ਰੱਖ ਸਕਦੇ ਹਾਂ ਆਪਾਂ, ਹੋਰ ਤਾਂ ਕਿਤੇ ਰੱਖਣ ਦੀ ਲੋੜ ਹੀ ਨਹੀਂ ਹੈਗੀ।
ਹਾਂ, ਘਰ ਵੀ ਸੇਫਟੀ ਨਹੀਂ ਹੈਗੀ ਅੱਜ ਕੱਲ੍ਹ ਤਾਂ।
ਘਰ ਵੀ ਸੇਫਟੀ ਨੇ, ਘਰ 'ਚ ਵੀ ਪੈਸੇ ਚੱਕੇ ਜਾਂਦੇ ਆ ਜਾਂ ਕੁਝ ਹੋ ਜਾਂਦਾ, ਵਾਕਾ ਹੋ ਜਾਂਦਾ ਵਾ, ਅੱਜ ਕੱਲ੍ਹ ਦੇਖਦੇ ਹੀ ਆਪਾਂ ਸਰ।
ਘਰ ਵੀ ਸੇਫਟੀ ਨਹੀਂ ਹੈ।
ਸੋ ਇਹ ਜਿਹੜੀ ਠੱਗੀ ਆ ਕਾਫੀ ਵੱਡੀ ਹੋ ਗਈ ਤੁਹਾਡੇ ਨਾਲ, 1 ਲੱਖ ਰੁਪਏ ਦੀ ਠੱਗੀ ਲਗਭਗ ਹੋ ਗਈ ਤੁਹਾਡੇ ਨਾਲ।
ਹਾਂਜੀ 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 ਸਰ, ਬਚ ਗਈ ਸਰ।
ਲਿਮਟ ਕਰਕੇ ਤੁਸੀਂ ਬਚ ਗਏ। ਜੇ ਲਿਮਟ ਤੁਹਾਡੀ ਲੱਖ ਰੁਪਏ ਦੀ ਟ੍ਰਾਂਜੈਕਸ਼ਨ ਮਤਲਬ ਨਾ ਹੁੰਦੀ ਤਾਂ ਮੈਨੂੰ ਲੱਗਦਾ ਸਾਰੇ ਉਡਾ ਲੈਣੇ ਸੀ ਉਹਨਾਂ ਨੇ, ਤੇ ਫਿਰ ਤਾਂ ਆਪਾਂ ਨੂੰ ਬਹੁਤ ਵੱਡਾ ਹੋ ਜਾਣਾ ਨੁਕਸਾਨ, ਤਾਂ ਹੁਣ ਵੀ ਬਹੁਤ ਵੱਡਾ ਹੋ ਗਿਆ।
ਹਾਂਜੀ ਸਰ, ਸਭ ਕੁਝ ਗਿਆ ਸੀ ਜੀ, ਬਹੁਤ ਵੱਡਾ ਸਰ। ਮੈਂ ਤਾਂ ਸੋਚੀ ਸੀ ਚਲੋ ਬਾਰਿਸ਼ਾਂ ਪੈ ਰਹੀਆਂ ਨੇ, ਥੋੜੇ ਘਰ ਦੇ ਹਾਲਾਤ ਮੈਂ ਚੇਂਜ ਕਰੂੰਗਾ, ਇੱਕ ਸਮਰਸੀਬਲ ਲਵਾਉਣਾ ਸੀ ਤੇ ਕੋਈ ਟਾਈਲਾਂ ਵਗੈਰਾ ਲਵਾਉਣੀ ਸੀ, ਤੇ ਮੇਰਾ ਤਾਂ ਇਹ ਸੁਪਨਾ ਸੀ ਸਰ, ਮੈਂ ਪੂੰਜੀ 100 100 200 200 ਕਰਕੇ ਜੋੜੀ ਹੈ ਜੀ ਉਹ, ਤੇ ਮੈਨੂੰ ਕੀ ਪਤਾ ਸੀ ਮੇਰੇ ਨਾਲ ਇਹ ਭਾਣਾ ਵਰਤਾ ਦੂ ਜੀ।
ਹਾਂ ਹਾਂ ਸੋ ਤੁਸੀਂ ਜਿਸ ਤਰ੍ਹਾਂ ਸੁਣਿਆ, ਠੱਗੀ ਇਸ ਤਰ੍ਹਾਂ ਵੀ ਹੁੰਦੀ ਆ ਕਿ ਸਾਈਬਰ ਜਿਹੜੇ ਠੱਗ ਨੇ ਉਹ ਰੋਜ਼ ਨਵੀਆਂ ਨਵੀਆਂ ਤਕਨੀਕਾਂ ਵਰਤਦੇ ਨੇਗੇ, ਨਵੇਂ ਨਵੇਂ ਤਰੀਕਿਆਂ ਦੇ ਨਾਲ ਜਿਹੜੀ ਹੈਗੀਆਂ ਠੱਗੀਆਂ ਕਰਦੇ ਨੇ। ਹੁਣ ਇਹਨਾਂ ਦੇ ਦੱਸਣ ਅਨੁਸਾਰ ਵੀ ਕੋਈ ਵੀ ਮੈਂ ਟ੍ਰਾਂਜੈਕਸ਼ਨ ਜਿਹੜੀ ਹੈਗੀ ਆ ਨਹੀਂ ਕੀਤੀ, ਇੱਕ 2000 ਦੀ ਟ੍ਰਾਂਜੈਕਸ਼ਨ ਪਹਿਲਾਂ ਕੀਤੀ ਸੀ, ਕੋਈ ਉਸ ਤੋਂ ਬਾਅਦ, ਉਸ ਤੋਂ ਬਾਅਦ ਕੀਤੀ।
ਬਾਅਦ ਚ ਕੀਤੀ ਸਰ, ਉਹ ਤੋਂ ਬਾਅਦ ਕੀਤੀ ਸੀ ਜਦ ਪੇਮੈਂਟ ਨਿਕਲ ਗਈ ਸੀਗੀ ਜੀ।
ਉਸ ਤੋਂ ਬਾਅਦ ਹੋਈ ਸਰ,
ਅੱਛਾ, ਤੁਹਾਨੂੰ ਉਦੋਂ ਤੱਕ ਪਤਾ ਹੀ ਨਹੀਂ ਲੱਗਿਆ ਸੀ?
ਸਰ ਸਾਨੂੰ ਨਹੀਂ ਪਤਾ ਲੱਗਿਆ ਜੀ।
ਨਹੀਂ ਪਤਾ ਲੱਗਿਆ ਸਰ, ਅਸੀਂ ਡਰ ਗਏ ਸਰ, ਸਾਡੇ ਕੋਲ OTP ਲਗਾਤਾਰ ਆਏ ਨੇ,
ਜੇ ਉਹ 2000 ਜੇ ਆਪਣੇ ਲੱਖ ਰੁਪਇਆ ਨਾ ਨਿਕਲਦਾ ਤਾਂ ਫਿਰ ਆਪਣੀ 2000 ਦੀ ਐਂਟਰੀ ਹੋਣੀ ਸੀਗੀ ਉੱਥੇ।
ਹਾਂ ਹਾਂ,
ਐਂਟਰੀ ਇਸ ਕਰਕੇ ਨਹੀਂ ਹੋਈ ਕਿਉਂਕਿ ਆਪਣੀ ਲਿਮਟ ਪੂਰੀ ਹੋ ਗਈ ਸਰ।
ਲਿਮਟ ਪੂਰੀ ਗਈ ਸਰ,
ਲਿਮਿਟ ਪੂਰੀ ਹੋ ਗਈ ਸੀ।
ਜੀ ਜੀ,
ਤਾਂ ਇਨਫੀਲਡ ਕਰਤਾ 2000 ਰੁਪਏ ਉਹ ਜਿਹੜਾ ਮੈਂ ਲੇਬਰ ਤੇ ਠੇਕੇਦਾਰ ਨੂੰ ਪਾਣਾ ਸੀ ਨਾ, ਉਹ ਇਨਫੀਲਡ ਤਾਂ ਕਰਕੇ ਸਾਨੂੰ ਪਤਾ ਨਹੀਂ ਵੀ ਇਨਫੀਲਡ ਕਾਹ ਤੋਂ ਹੋਇਆ ਇਹ।
ਹਾਂ ਠੀਕ ਹੈ। ਅੱਛਾ, ਫੇਲਡ ਹੋ ਗਿਆ, ਫੇਲ ਹੋ ਗਿਆ, ਟ੍ਰਾਂਜੈਕਸ਼ਨ ਹੋਈ
ਹਾਂਜੀ, ਫੀਲਡ ਹੋ ਗਿਆ।
ਫੇਲ ਹੋ ਗਈ, ਟ੍ਰਾਂਜੈਕਸ਼ਨ ਫੇਲ ਹੋ ਗਈ ਸਰ।
ਹਾਂਜੀ ਹਾਂਜੀ
ਟ੍ਰਾਂਜੈਕਸ਼ਨ ਫੇਲ ਹੋ ਗਈ ਤੁਹਾਡੀ,
ਹਾਂਜੀ ਹਾਂਜੀ
ਹਾਂਜੀ ਸਰ, ਹਾਂਜੀ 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 ਹਾਂਜੀ
ਅੱਛਾ ਉਹ ਹੋਈ ਨਹੀਂ ਹੈਗੀ। ਉਹ 2 ਲੱਖ ਤੋਂ ਉੱਤੇ ਟੱਪ ਜਾ ਰਹੀ ਸੀ ਨਾ ਫਿਰ, 98,000 ਕੁਛ ਰੁਪਏ ਉਹ ਸੀ, 2000 ਤਾਂ ਲੱਖ ਤੋਂ ਟੱਪਦੀ ਸੀ, ਉਹ ਫੇਲ ਹੋ ਗਈ।
ਜੀ ਜੀ ਹਾਂਜੀ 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 ਹਾਂਜੀ, ਇਸ ਕਰਕੇ ਹੋਈ ਸੀ
ਹਾਂ, ਜੇ 1000 ਕੁ ਦੀ ਹੁੰਦੀ ਉਹ ਹੋ ਜਾਣੀ ਸੀ।
ਜੀ। ਹਾਂਜੀ,
ਸੋ ਤੁਸੀਂ ਜਿਸ ਤਰ੍ਹਾਂ ਸੁਣਿਆ ਕਿ ਵੱਡੀ ਜਿਹੜੀ ਠੱਗੀ ਆ ਭਰਾ ਨਾਲ ਹੋਈ ਆ, ਪੈਸਾ ਪੈਸਾ ਜੋੜ ਕੇ ਇਹਨਾਂ ਨੇ ਜਿਹੜਾ ਹੈਗਾ ਉਹਨਾਂ ਨੂੰ ਇਕੱਠੇ ਕੀਤਾ ਸੀ ਪੈਸਿਆਂ ਨੂੰ, ਤੇ ਰਾਮ ਰੜਾਈ ਕੁੱਪਾ ਵਾਲੀ ਗੱਲ ਵੀਰ ਨਾਲ ਹੋ ਗਈ। ਇਹਦੇ ਸੁਪਨੇ ਸੀ ਘਰ ਠੀਕ ਕਰਾਉਣਾ ਸੀ, ਸਬਮਰਸੀਬਲ ਲਗਾਉਣਾ ਸੀ, ਹੋਰ ਵੀ ਇਸ ਤਰ੍ਹਾਂ ਦੇ ਆਮ ਘਰਾਂ ਦੇ ਵਿੱਚ ਆਪਣੇ ਕੰਮ ਹੁੰਦੇ ਨੇ ਜਿਹੜੇ ਬੰਦੇ ਨੇ ਸੋਚੇ ਹੁੰਦੇ ਨੇ, ਪਰ ਜਦੋਂ ਆਪਣੇ ਨਾਲ ਇਸ ਤਰ੍ਹਾਂ ਦੀ ਠੱਗੀ ਹੋ ਜਾਂਦੀ ਆ ਤਾਂ ਆਪਣਾ ਜਿਹੜਾ ਮਨ ਆ ਬਹੁਤ ਜ਼ਿਆਦਾ ਟੁੱਟ ਜਾਂਦਾ। ਸੋ ਭਰਾਵੋ, ਹੁਣ ਬਹੁਤ ਜ਼ਿਆਦਾ ਚੁਸਤ ਰਹਿਣ ਦੀ ਜਿਹੜੀ ਹੈਗੀ ਆ ਗਈ ਗੱਲ ਵੀ ਚੁਸਤ ਰਹਿਣਾ, ਸਾਨੂੰ ਅਲਰਟ ਰਹਿਣਾ ਚਾਹੀਦਾ।
ਹਾਂਜੀ ਹਾਂਜੀ, ਅਲਟਰੇਟਰ ਚਾਹੀਦਾ।
ਸੋ ਅਸੀਂ ਵੀ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਵੀ ਤੁਸੀਂ ਜਿਹੜਾ ਹੈਗਾ ਬਹੁਤ ਹੀ ਜ਼ਿਆਦਾ ਅਲਰਟ ਰਹੋ ਤੇ ਆਪਣੇ ਜਿਹੜੇ ਪੈਸੇ ਟਕੇ ਨੇ ਉਹਦਾ ਪੂਰਾ ਧਿਆਨ ਰੱਖੋ, ਬੈਂਕ ਅਕਾਊਂਟ ਦਾ ਪੂਰਾ ਧਿਆਨ ਰੱਖੋ। ਤੇ ਬਾਕੀ ਇੱਕ ਜ਼ਰੂਰ ਬੇਨਤੀ ਕਰਾਂਗੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜਿਹੜੀ ਵੀਡੀਓ ਆ ਇਹ ਜਿਹੜੀ ਹੈਗੇ ਜਿਨ੍ਹਾਂ ਅਧਿਕਾਰੀਆਂ ਨੇ ਇਹ ਕਾਰਵਾਈ ਕਰਨੀ ਆ ਉਹਨਾਂ ਕੋਲੇ ਜ਼ਰੂਰ ਪਹੁੰਚ ਜਾਵੇ, ਸਰਕਾਰ ਨੂੰ ਪਤਾ ਲੱਗੇ, ਹੋਰ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਪਤਾ ਲੱਗੇ ਤੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਵੀ ਪਤਾ ਲੱਗੇ, ਤਾਂ ਕਿ ਲੋਕ ਅਵੇਅਰ ਹੋ ਜਾਣ, ਲੋਕ ਵੀ ਇਹ ਗੱਲ ਤੋਂ ਜਾਣੂ ਹੋ ਜਾਣ ਤੇ ਉਹਨਾਂ ਨੂੰ ਪਤਾ ਲੱਗੇ ਵੀ ਅਸੀਂ ਜਿਹੜਾ ਹੈਗਾ ਆਪਣੇ ਪੈਸੇ ਨੂੰ ਕਿਸ ਤਰ੍ਹਾਂ ਸੇਫ ਰੱਖਣਾ ਹੈਗਾ।
ਹਾਂਜੀ,
ਸੋ ਸਾਨੂੰ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਆ, ਸਾਡੇ ਪੈਸੇ ਹੁਣ ਕਿਤੇ ਵੀ ਸੇਫ ਨਹੀਂ ਰਹੇ ਇਸ ਹਿਸਾਬ ਨਾਲ ਤਾਂ।
ਨਹੀਂ ਸਰ, ਨਹੀਂ ਸਰ,
ਸੋ ਹਾਂ, ਨਹੀਂ ਸਟੇਟਮੈਂਟ ਤਾਂ ਤੁਸੀਂ ਕਹਿਤਾ ਬਸ ਓਕੇ ਹੀ ਆ, ਉਹ ਤਾਂ ਸਟੇਟਮੈਂਟ ਤਾਂ ਜਦੋਂ ਤੁਸੀਂ ਬੋਲ ਰਹੇ ਹੋ ਤੁਹਾਡੇ ਨਾਲ ਹੋਈ ਆ ਇਹ।
ਸਟੇਟਮੈਂਟ ਵੀ ਹੈ ਮੇਰੇ ਕੋਲੇ, ਜੇ ਤੁਸੀਂ ਲੈਣੀ ਹੈ ਤਾਂ ਮੈਂ ਦੇ ਸਕਦਾ। ਜੀ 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 ਜੀ।
ਸੋ ਸਟੇਟਮੈਂਟ ਇਹਨਾਂ ਕੋਲੇ ਹੈਗੀ ਆ, ਵੀਰ ਉਹਨਾਂ ਕੋਲੇ, ਇਹਨਾਂ ਨੇ ਸਾਈਬਰ ਕ੍ਰਾਈਮ ਦੇ ਵਿੱਚ ਰਿਪੋਰਟ ਦਿੱਤੀ ਉਹ ਵੀ ਆ, ਬੈਂਕ ਨਾਲ ਵੀ ਇਹਨਾਂ ਦੀ ਜਿਹੜੀ ਟਾਈ ਅਪ ਹੋਇਆ ਹੈਗਾ, ਬੈਂਕ ਨਾਲ ਗੱਲਬਾਤ ਹੋਈ ਆ। ਸੋ ਬਾਕੀ ਹੁਣ ਦੇਖਦੇ ਆ ਅਧਿਕਾਰੀ ਕੀ ਕਰਦੇ ਨੇ, ਬੈਂਕ ਵਾਲੇ ਕੀ ਕਰਦੇ ਨੇ। ਸੋ ਕੋਸ਼ਿਸ਼ ਕਰਾਂਗੇ ਜਦੋਂ ਇਹਨਾਂ ਦਾ ਟਾਈਮ ਤੁਹਾਡਾ ਨਿਕਲ ਗਿਆ ਤੇ ਜੇ ਬੈਂਕ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਫਿਰ ਬੈਂਕ ਜਾ ਕੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਇਸ ਜਿਹੜੀ ਕਹਾਣੀ ਦਾ ਕੀ ਅੰਤ ਹੋਇਆ, ਇਸ ਵੀਰ ਦੇ ਪੈਸਿਆਂ ਦਾ ਕੀ ਬਣਿਆ, ਸੋ ਮਿਲੇ ਜਾਂ ਨਹੀਂ ਮਿਲੇ, ਉਹ ਵੀ ਵੀਡੀਓ ਆਪਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਬਣੇ ਰਹੋ Ahmedgarh News ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, thank you so much ਜੀ।